ਨਹੀਂ ਆ। ਮੀਟਿੰਗ ਮੰਤਰੀ ਨਾਲ ਜਾਂ ਮੁੱਖ ਮੰਤਰੀ ਨਾਲ ਹੋਊਗੀ ਤੇ ਅੱਗੋਂ ਜਾ ਕੇ ਨਿਕਲੇਗੀ ਕਿਸੇ ਅਫਸਰ ਦੇ ਨਾਲ। ਤੇ ਬਹੁਤੀ ਵਾਰ ਤੇ ਮੀਟਿੰਗ ਤੋਂ ਕਿ ਅਸੀਂ ਪੰਜਾਬ ਵਿੱਚ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਆ। ਅੱਜ ਅਸੀਂ ਉਸ ਗੱਲ ਦਾ ਪੋਲ ਖੋਲ ਦਿੱਤਾ ਕਿ ਤੇਰੀ ਪੁਰਾਣੀ ਪੈਨਸ਼ਨ ਕਿੱਥੇ ਆ। ਅਸੀਂ ਆਪਣੀ ਸਿਰਫ ਗੱਲ ਕਰਨ ਆਏ ਆ ਨਾ, ਸਾਨੂੰ ਮੀਟਿੰਗਾਂ ਦੇ ਕੇ ਇਹ ਮੀਟਿੰਗਾਂ ਦੇ ਵਿੱਚ ਨਹੀਂ ਬੈਠਦਾ। ਪਿਛਲੇ ਹਫਤੇ ਇੱਥੇ ਆਸ਼ਾ ਵਰਕਰ ਤੇ ਮਿਡ ਡੇ ਮੀਲ ਵਰਕਰ, ਜਿਹੜੇ ਮਾਣ ਭੱਤਾ ਵਰਕਰ ਆ, ਉਹ ਰੈਲੀ ਕਰਕੇ ਗਏ ਆ। ਉਹਨਾਂ ਦੀਆਂ ਇਹਨਾਂ ਨੇ ਚੁੰਨੀਆਂ ਰੋਲੀਆਂ ਆ। ਕੱਚੇ ਮੁਲਾਜ਼ਮ ਜਿਹੜੇ ਆ, ਉਹ ਰੈਲੀ ਕਰਕੇ ਗਏ ਆ। ਉਹਨਾਂ ਦੇ ਨਾਲ ਇਹਨਾਂ ਨੇ ਬੁਰਾ ਸਲੂਕ ਕੀਤਾ ਆ। ਅੱਜ ਇੱਥੇ ਜਿਹੜੇ ਵੀ ਮੁਲਾਜ਼ਮ ਆਏ ਪੰਜਾਬ ਦੇ ਵਿੱਚੋਂ ਵੱਖ-ਵੱਖ ਵਰਗਾਂ ਦੇ ਪੁਰਾਣੀ ਪੈਨਸ਼ਨ ਦੀ ਪ੍ਰਾਪਤੀ ਲਈ, ਉਹਨਾਂ ਦੀਆਂ ਪੱਗਾਂ ਤੱਕ ਉਤਾਰੀਆਂ ਗਈਆਂ। ਇਹ ਕਿੱਥੋਂ ਪੰਜਾਬ ਦਾ ਹਿਤੈਸ਼ੀ ਹੈ?
ਪਰ ਇਹ ਤਾਂ ਕਹਿੰਦੇ ਸੀ ਅਸੀਂ ਕਿਸੇ ਵੀ ਨੌਜਵਾਨ ਨੂੰ ਰੁਲਣ ਨਹੀਂ ਦੇਵਾਂਗੇ, ਪੱਗਾਂ ਨਹੀਂ ਉਤਰਨਗੀਆਂ, ਚੁੰਨੀਆਂ ਨਹੀਂ ਉਤਰਨਗੀਆਂ।
ਮੈਨੂੰ ਲੱਗਦਾ ਸਭ ਤੋਂ ਵੱਧ ਪੱਗਾਂ ਤੇ ਚੁੰਨੀਆਂ ਇਸ ਸਰਕਾਰ ਦੇ ਵੇਲੇ ਰੁਲੀਆਂ ਆ। ਇਹ ਤਾਂ ਸਰਕਾਰ ਕਿਸੇ ਦੀ ਸੁਣਦੀ ਨਹੀਂ। ਕੋਈ ਮੀਟਿੰਗਾਂ ਦਿੰਦੀ ਆ, ਹਰ ਵਕਤ ਮੀਟਿੰਗਾਂ ਦਿੰਦੀ ਆ, ਪਰ ਉਸ ਮੀਟਿੰਗ ਦੇ ਵਿੱਚ ਬੈਠਦੇ ਨਹੀਂ ਆ। ਮੀਟਿੰਗ ਮੰਤਰੀ ਨਾਲ ਜਾਂ ਮੁੱਖ ਮੰਤਰੀ ਨਾਲ ਹੋਊਗੀ ਤੇ ਅੱਗੋਂ ਜਾ ਕੇ ਨਿਕਲੇਗੀ ਕਿਸੇ ਅਫਸਰ ਦੇ ਨਾਲ। ਤੇ ਬਹੁਤੀ ਵਾਰ ਤੇ ਮੀਟਿੰਗ ਤੋਂ ਬੇਰੰਗ ਹੀ ਮੁੜਨਾ ਪੈਂਦਾ ਹੈ। ਸਾਂਝਾ ਫਰੰਟ ਆਪਣੇ ਤੌਰ ਤੇ, ਮੁਲਾਜ਼ਮਾਂ ਦਾ ਸਾਂਝਾ ਫਰੰਟ ਵੀ ਆਪਣੇ ਤੌਰ ਤੇ ਲੜ ਰਿਹਾ ਆ, ਪਰ ਉਹਦੀ ਵੀ ਮੀਟਿੰਗਾਂ ਦੇ ਦੇ ਕੇ ਹਰ ਵਾਰ ਸਰਕਾਰ ਮੁੱਕਰ
ਮੈਡਮ, ਅਗਲਾ ਐਕਸ਼ਨ ਕੀ ਰਹਿਣ ਵਾਲਾ?
ਹੁਣ ਜੋ ਲੀਡਰਸ਼ਿਪ ਕਰੇਗੀ ਐਕਸ਼ਨ, ਅਸੀਂ ਉੱਤੇ ਫੁੱਲ ਚੜਾਵਾਂਗੇ। ਤੇ 2024 ਦੀ ਇਲੈਕਸ਼ਨ ਦੇ ਵਿੱਚ ਫਿਰ ਇਹਨੇ ਪਿੰਡਾਂ ਪਿੰਡਾਂ 'ਚ, ਸ਼ਹਿਰਾਂ ਸ਼ਹਿਰਾਂ 'ਚ ਲੋਕਾਂ ਕੋਲ ਹੀ ਆਉਣਾ ਹੈ ਨਾ, ਫਿਰ ਅਸੀਂ ਦੱਸਾਂਗੇ ਪੁਰਾਣੀ ਪੈਨਸ਼ਨ ਦੀ ਪ੍ਰਾਪਤੀ ਵਾਸਤੇ ਕਿ ਤੂੰ ਸਾਡੇ ਨਾਲ ਵਾਅਦਾ ਕੀ ਕੀਤਾ ਸੀ ਤੇ ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਇਆ ਹੈ। ਫਿਰ ਅਸੀਂ ਉਸੇ ਤਰੀਕੇ ਨਾਲ ਹੀ ਵੋਟਾਂ ਦੇਣੀਆਂ ਆ।
Thank you.
ਮੈਡਮ, ਇੱਕ ਮਿੰਟ, ਇੱਕ ਮਿੰਟ, ਐਂ ਲਾ ਲਓ।
ਪਹਿਲਾਂ ਕਿਹਾ ਗਿਆ ਸੀ ਕਿ ਅਸੀਂ ਨਾ ਪੰਜਾਬ ਦੀ ਧੀ ਨੂੰ ਰੁਲਣ ਦਿਆਂਗੇ, ਨਾ ਪੰਜਾਬ ਦੀ ਜਵਾਨੀ ਨੂੰ ਰੁਲਣ ਦਿਆਂਗੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵਾਅਦੇ ਤਾਂ ਲੋਕ ਹਿੱਤਾਂ ਦੇ ਕਰਕੇ ਆਈ ਸੀ, ਪਰ ਭੁਗਤ ਕਾਰਪੋਰੇਟਾਂ ਦੇ ਹੱਥਾਂ 'ਚ ਰਹੀ ਆ। ਇਸ ਸਰਕਾਰ ਦਾ ਦੂਸਰੀ ਸਰਕਾਰ ਦੇ ਨਾਲੋਂ, ਦੂਸਰੀਆਂ ਸਰਕਾਰਾਂ ਨਾਲੋਂ ਕੋਈ ਫਰਕ ਨਹੀਂ ਹੈ। ਜੇ ਅਸੀਂ ਕਹਿ ਲਈਏ ਤੇ ਕੇਂਦਰ ਦੀ ਸਰਕਾਰ ਨਾਲੋਂ ਵੀ ਇਹਦਾ ਰੱਤੀ ਭਰ ਕੋਈ ਫਰਕ ਨਹੀਂ ਹੈ। ਅਸੀਂ ਪੁਰਾਣੀ ਪੈਨਸ਼ਨ ਦੀ ਪ੍ਰਾਪਤੀ ਲਈ ਆਏ ਹਾਂ। ਸਾਰੇ ਮੁਲਾਜ਼ਮ ਵੱਖ-ਵੱਖ ਵਰਗਾਂ ਦੇ, ਕੋਈ ਅਧਿਆਪਕ ਆ, ਕੋਈ ਨਰਸਾਂ ਵਾ, ਕੋਈ ਰੋਡਵੇਜ਼ ਦੇ ਮੁਲਾਜ਼ਮ ਆ, ਸਾਰੇ ਮੁਲਾਜ਼ਮ ਤੰਗ ਹਾਰ ਕੇ, ਸਾਰੇ ਮੁਲਾਜ਼ਮ ਪੂਰੇ ਪੰਜਾਬ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਇੰਨੇ ਪੈਸੇ ਖਰਚ ਕੇ ਆਏ ਆ। ਉਹ ਇਸ ਕੰਮ ਕਰਕੇ ਆਏ ਆ ਕਿ ਜਿਹੜਾ ਨੋਟੀਫਿਕੇਸ਼ਨ ਕਰਕੇ ਇਹ ਹਿਮਾਚਲ 'ਚ ਜਾ ਕੇ ਵੋਟਾਂ ਮੰਗਦਾ ਸੀ, ਹੋਰ ਰਾਜਾਂ 'ਚ ਜਾ ਕੇ ਵੱਡੇ ਵੱਡੇ ਬੈਨਰ ਬਣਾ ਕੇ ਇਹਨੇ ਵੋਟਾਂ ਮੰਗੀਆਂ ਕਿ ਅਸੀਂ ਪੰਜਾਬ ਵਿੱਚ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਆ। ਅੱਜ ਅਸੀਂ ਉਸ ਗੱਲ ਦਾ ਪੋਲ ਖੋਲ ਦਿੱਤਾ ਕਿ ਤੇਰੀ ਪੁਰਾਣੀ ਪੈਨਸ਼ਨ ਕਿੱਥੇ ਆ। ਅਸੀਂ ਆਪਣੀ ਸਿਰਫ ਗੱਲ ਕਰਨ ਆਏ ਆ ਨਾ, ਸਾਨੂੰ ਮੀਟਿੰਗਾਂ ਦੇ ਕੇ ਇਹ ਮੀਟਿੰਗਾਂ ਦੇ ਵਿੱਚ ਨਹੀਂ ਬੈਠਦਾ। ਪਿਛਲੇ ਹਫਤੇ ਇੱਥੇ ਆਸ਼ਾ ਵਰਕਰ ਤੇ ਮਿਡ ਡੇ ਮੀਲ ਵਰਕਰ, ਜਿਹੜੇ ਮਾਣ ਭੱਤਾ ਵਰਕਰ ਆ, ਉਹ ਰੈਲੀ ਕਰਕੇ ਗਏ ਆ, ਉਹਨਾਂ ਦੀਆਂ ਇਹਨਾਂ ਨੇ ਚੁੰਨੀਆਂ ਰੋਲੀਆਂ ਆ। ਕੱਚੇ ਮੁਲਾਜ਼ਮ ਜਿਹੜੇ ਆ, ਉਹ ਰੈਲੀ ਕਰਕੇ ਗਏ ਆ।
ਮੁਲਾਜ਼ਮਾਂ ਦੀਆਂ ਇਹਨਾਂ ਮੰਗਾਂ ਦਾ ਹੱਲ ਵੀ ਜਲਦ ਤੋਂ ਜਲਦ ਕੀਤਾ ਜਾਵੇ। ਅਸੀਂ ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।